ਆ ਵੀ ਤੇ ਉੱਥੇ ਸੁੱਟ ਦੇਣਾ ਰੁਕ ਸੁੱਟ ਦੇਣਾ ਮੈਂ ਹੁਣੇ ਹੀ।
ਇੰਨੀ ਮਿੱਟੀ ਮੇਰੀ ਆ।
ਤੇਰੀ ਅਸੀਂ ਕਦੋਂ ਆਖਿਆ ਅੱਡੀ ਆ?
ਆਹੋ
ਸੱਚੀ ਦੀ ਲੜਾਈ ਪੈ ਗਈ ਨਾ ਨੁੱਕਰ ਤੋਂ।
ਉਹ ਨਜ਼ਰ ਲੱਗ ਗਈ ਆ।
ਉਹਨਾਂ ਨੇ ਵੀਡੀਓ ਦੇ ਵਿੱਚ ਝੂਠੀ ਝੂਠੀ ਲੜਾਈ ਪਾਈ ਆ ਤੇ ਤੁਸੀਂ ਹੁਣ ਚਾਚੇ ਭਤੀਜੇ ਨੇ ਸੱਚੀ ਦੀ ਲੜਾਈ ਪਾ ਲਈ ਹੈ ਅੱਛਾ।
ਹੁਣ ਪੰਗਾ ਪੈ ਗਿਆ ਮਿੱਟੀ ਦਾ।
ਨਹੀਂ
ਚਾਚੇ ਦੀ ਨੁੱਕਰ ਵੇਲੀ ਹੋਈ ਤੇ ਮਿੱਟੀ ਚਾਚਾ ਦਾ ਮੇਰੀ ਆ।
ਤੇ ਤੁਸੀਂ ਆਂਦੇ ਮੇਰੀ ਆ।
ਤੈਨੂੰ
ਨਹੀਂ ਮੈਂ ਨਹੀਂ ਆਖਿਆ ਮੈਂ ਕਿਹਾ ਜਿੱਥੇ ਸੁੱਟਣੀ ਦੱਸ ਦੱਸ ਦੇ ਮੈਂ ਸੁੱਟ ਦਿੰਦਾ ਵਾ।
ਹਾਂ ਅੱਛਾ।
ਤੈਨੂੰ ਆਖਿਆ ਇਹ ਨੁੱਕਰ ਸਿੱਧੀ ਕਰ ਲੈ ਇਹ ਤੈਨੂੰ ਥੋੜਾ ਆਖਿਆ ਵੀ ਤੂੰ ਮਿੱਟੀ ਵੀ ਸਾਰੀ ਆਪਣੇ ਘਰ ਲੈ ਜਾ।
ਹਾਂ ਤੇ ਲੈ ਜਾਓ ਲੈ ਜਾਓ ਆਹ ਮਿੱਟੀ
ਮਿਸਤਰੀ ਉਹ ਮਿੱਟੀ ਥਾਂ ਡਿੱਗਣੀ ਹੈ ਮਿਸਤਰੀ ਸਾਹਿਬ ਬੜਾ।
ਇਹ ਹਿਸਾਬ ਨਾਲ ਤੂੰ ਕੰਧ ਢਾਈ ਤੇ ਮੈਂ ਸਾਡੀ ਕੋਠੀ 'ਚ ਵੜ ਜਾਏਗਾ। ਆਖ ਕੇ ਆਖ ਕੇ ਐਂ ਦੀ ਰਾਹ ਰੱਖਿਆ ਸੀ।
ਤੈਨੂੰ ਮੈਂ ਕਹਿੰਦਾ ਵਾ ਮਿੱਟੀ ਸੁੱਟ ਦੇਣੇ ਇੱਥੇ ਲਾ ਦੇਣੇ ਆਪਾਂ।
ਲਾ ਦੇ।
ਲਾ ਦੇਣੇ ਆਪਾਂ ਕਿਹੜੀ ਗੱਲ
ਲਾ ਲਾਉਣੀ ਨਹੀਂ ਉਹ।
ਮਿੱਟੀ ਆਂਦਾ ਮੇਰੀ ਮੈਂ ਮਿੱਟੀ ਸੁੱਟ ਦੇਣੇ ਇੱਧਰ ਹੋਰ ਦੱਸੋ ਕੀ ਆਂਦਾ ਜੇ। ਹੈ?
ਕੱਲੀ ਮਿੱਟੀ ਨਹੀਂ ਨਾ ਵਿੱਚ ਸਭ ਕੁਝ ਹੀ ਆ।
ਇਧਰ ਕੋ ਇਧਰ ਕੋ
ਸਭ ਕੁਝ ਹੀ ਵਿੱਚ ਮਾਲਾ ਜੋ ਫਰਨੀਚਰ ਕੁੰਕਰਾ ਵੇ ਆ ਚਾਚਾ ਜਿਹੜਾ ਟੀਕੇ ਲਾਉਂਦਾ ਵੀ ਵਿੱਚ ਹੀ ਆ।
ਉਹ ਵੀ ਉਹ ਵੀ ਚਾਚਾ ਜੀ ਨੇ ਸੁੱਟੀਆਂ ਬੋਤਲਾਂ ਬਾਤਲਾਂ ਸਭ। ਚਾਚੀ ਵੇਖ ਲਾ ਕੰਮ ਉਹੀ ਹੋ ਗਿਆ ਨਾ।
ਮਿੱਟੀ ਮਿੱਟੀ ਸੁੱਟੀ ਉਹ ਉੱਥੇ
ਲੜਾਈ ਸੱਚੀ ਹੋ ਗਈ ਆ ਨੁੱਕਰ ਤੋਂ।
ਕਾਹਦੀ?
ਮੇਰੇ ਖੂ ਖੂਹ ਵਾਲੇ ਥਾਂ ਸੁੱਟ ਕੇ ਆਓ
ਉਹ ਵੀਡੀਓ 'ਚ ਝੂਠੀ ਝੂਠੀ ਲੜਾਈ ਕਰਨ ਦੇ ਸੀ ਤੇ ਸੱਚੀ ਲੜਾਈ ਕਰਤੀ ਇਹਨਾਂ ਨੇ।
ਸੱਚੀ?
ਹੋਰ?
ਕਾਹਦੇ ਤੋਂ?
ਨੁੱਕਰ ਦਾ ਨੁੱਕਰ ਦੇ ਪਵਾੜੇ।
ਨਹੀਂ ਨੁੱਕਰ ਮਿੱਟੀ ਦਾ ਰੌਲਾ ਰੌਲਾ ਪੈ ਗਿਆ।
ਮਿੱਟੀ ਤੋਂ ਅੱਛਾ ਅੱਛਾ
ਮਿੱਟੀ ਦਾ ਰੌਲਾ ਪੈ ਗਿਆ ਆਹੋ
ਆਹ ਮੈਨੂੰ ਨੁੱਕਰ ਤੇ ਸਿੱਧੀ ਕਰਨਾ ਤੈਨੂੰ ਆਖਿਆ ਵੀ ਚੱਲ ਕਰ ਲੈ ਕੋਈ ਗੱਲ ਨਹੀਂ।
ਹਾਂ
ਭਾਈ ਬੰਦੇ ਵੀ ਤੂੰ ਸਾਡਾ ਭਤੀਆਂ ਕਰ ਲਾ। ਹੁਣ ਇਹ ਤੈਨੂੰ ਥੋੜਾ ਆਖਿਆ ਵੀ ਤੁਹਾਡੀ ਮਿੱਟੀ ਵੀ ਲੈ ਜਾ ਆਪਣੇ ਘਰ।
ਹਾਂ
ਆਹੋ।
ਉਹ ਵੀ ਚਾਚਾ ਚਾਚੇ ਨੇ ਸਮਾਨ ਦਾ ਸੁੱਟਿਆ ਵਿੱਚ ਵੇਖ ਲਾ।
ਮੌਕਾ ਜੇ ਮੇਰੀ ਗੱਲ ਸੁਣੋ।
ਤੇ ਉਹ ਤਰ੍ਹਾਂ ਉਹ ਤਰ੍ਹਾਂ ਟਰਾਲੀ ਮਿੱਟੀ 1100 ਦੀ ਹੁੰਦੀ ਆ।
ਹੂੰ ਤੇ ਟਰਾਲੀ ਇਹ ਤੇ ਰੇੜੀ ਇੱਕ ਮਿੱਟੀ ਆ
ਮੇਰੀ ਗੱਲ ਸੁਣੋ। ਮੌਕਾ ਜੇ ਹੁਣ ਸਗੋਂ ਆ ਚਾਚਾ ਜੀ ਕਹਿਣ ਦੇ ਸਾਡੇ ਵੱਲ ਲਾ ਦੇ ਤੇ ਦਾਲ ਅਮ, ਸੰਭਲੋ ਤੇ ਸਾਰੀ ਚੀਜ਼ ਲਾ ਦੋ ਮੁੜ ਕੇ ਫਿਰ ਤੁਹਾਨੂੰ ਆ ਉਹ ਉੱਥੇ ਕਰਨੀ ਪੈਣੀ ਆ
ਆ ਲੱਗਾ ਇਥੋਂ ਰਾਹ ਵਿਹਲਾ ਹੁੰਦੇ
ਫੜਨੀ ਕਾਹਨੂੰ
ਹੈਂ
ਰੇੜੀ ਲਿਆ ਕੇ ਨਾ।
ਤੁਹਾਡੇ ਥੱਲੇ ਪੈ ਜਾਣੀ
ਇੱਥੇ ਪੈਣੀ ਆ
ਰੇੜੀ ਲਿਆ ਕੇ ਨਾ
ਇੱਥੇ ਪੱਧਰੀ ਹੋ ਜਾਣੀ
ਆਹੋ ਸੱਚ ਇਹ- ਇੱਥੇ ਵੀ ਉਹ ਭਰਤੀ ਪੈਣੀ ਹੈ
ਨਹੀਂ ਰੇੜੀ ਲਿਆ ਕੇ ਤੇ ਸੁੱਟ ਦਿੰਦੇ ਉਧਰਲੇ ਬੰਨੇ। ਔਰ ਕੋਈ ਸੁੱਟਦੀ ਆ ਸਾਰਾ ਮਾਲ ਆ।
ਸੁੱਟ ਦੋ ਸੁੱਟ ਦੋ।
ਆ ਕੱਟ ਕੁੱਤਰ ਚ ਨਹੀਂ ਹੈਗੀ।
ਆਪਣੀ ਲੋੜ ਸੁੱਟਣੀ ਤੁਸੀਂ।
ਆਹੋ। ਨਹੀਂ ਸਾਡਾ ਤਾਂ ਇੱਥੇ ਕੰਮ ਆ ਜਾਣਾ ਸੀ ਥੱਲੇ ਵਿਛਾ ਦੇਣੀ ਸੀ।
ਵਿੱਚ ਵਿੱਚ ਕਰਦੇ ਮਿੱਟੀ
ਉਹ ਜਿੱਦ ਕਰਦਾ ਵਾਂ ਵੀ ਸੁੱਟ ਦੋ ਤੇ ਫਿਰ ਕੀ ਗੱਲ ਆ ਨਾ ਜੀਤਾ
ਆਹੋ ਚੱਲ ਵਧੀਆ ਜੇ ਉਹ ਨੁੱਕਰ ਦਾ ਕੰਮ ਛੱਡਣ ਡਿਆ।
ਹਾਂ ਮੈਂ ਕਿਹਾ ਪਤਾ ਨੀ ਕੀ ਹੋਣ ਡਿਆ ਏ।
ਮੈਂ ਕਿਹਾ ਵੀਡੀਓ ਦੇ ਵਿੱਚ ਕੱਲ ਉਹ ਉਹਨਾਂ ਨੇ ਵੀਡੀਓ ਬਣਾਉਣੀ ਸੀ ਤੇ ਉਹਨਾਂ ਨੂੰ ਸਗੋਂ
ਇਹ ਨੁੱਕਰ ਦੀ ਯਾਦਗਿਰੀ ਯਾਦਗਿਰੀਆਂ ਫਿੱਟ ਹੋ ਗਈਆਂ ਵੀਡੀਓ ਦੇ ਵਿੱਚ।
ਆਹੋ
ਉਹਨਾਂ ਨੂੰ ਸਗੋਂ ਵਧੀਆ ਮਤਲਬ ਕਿ ਉਹ ਮਿਲ ਗਿਆ ਟੌਪਿਕ ਮਿਲ ਗਿਆ ਨੁੱਕਰ ਦਾ ਤੇ ਵੀਡੀਓ ਸ਼ੁਰੂ ਹੋ ਗਈ।
ਸਾਨੂੰ ਜਾਓ ਤੇ ਫਿਰ ਕਰ
ਹੈਂ?
ਕਰ ਲਾ ਕਰ ਪੱਤਰੀ ਹੋ ਗਈ।
ਕਿੱਥੇ ਜਾਣਾ?
ਉਹਦੇ ਕੋਲ
ਉਹ ਪਹਿਲਾਂ ਹੀ ਆਂਦੇ ਸੀ ਆਂਦੇ ਸੀ ਵੀ ਹੋਰ ਨਾ ਆਏ ਅਸੀਂ ਵੀਡੀਓ ਬਣਾ ਦਈਏ ਤੇ ਤੁਹਾਡੀ ਸੱਚੀ ਲੜਾਈ ਹੋ ਜੇ।
ਰੇਤਾ ਵਾਲੇ ਕੋਲ ਮੈਂ ਵੀ ਜਾਣਾ
ਮੈਂ ਲੜਾਈ ਆ ਉਹ ਕੰਧ ਵਾਲੀ ਲੜਾਈ ਵਾਲੀ ਕੰਧ ਵੱਖਰੀ ਆ। ਉੱਥੇ ਹੁੰਦੀ ਲੜਾਈ ਇੱਥੇ ਨਹੀਂ ਹੁੰਦੀ।
ਆਹੋ ਲੜਾਈ ਕਾਹਤੋਂ ਕਰਨੀ ਜਿਹੜਾ ਕੰਮ ਕਰਨਾ ਹੈ ਉਹ ਕਰਨਾ ਹੀ।
ਆਹੋ।
ਉਹਨੇ ਲੜਾਈ ਕਰਦੀ ਇੱਥੇ ਜਦੋਂ ਇੱਥੇ ਜਦੋਂ ਸਟੈਪ ਬਣ ਗਿਆ ਤੁਹਾਡਾ ਤੇ ਪ੍ਰੋਗਰਾਮ ਆਪੇ ਸੈੱਟ ਹੋ ਗਿਆ।
ਬਣ ਜਾਣਾ ਕਿ ਵਧੀਆ ਕੰਮ।
ਉਹ ਤੁਸੀਂ ਪਤਾ ਕੀ ਕਰੋ ਜਿਹੜਾ ਉਹ ਬੂਆ ਲਾਇਆ ਨਾ ਉਹ ਇੱਥੇ ਲਾ ਲਓ।
ਕਿਹੜਾ?
ਹਾਂ
ਉਹ ਜਿਹੜਾ
ਆਹੋ ਇੱਧਰ ਨੂੰ ਲਾ ਦਈਏ ਤੇ ਇੱਧਰ ਨੂੰ ਰਹਿਣ ਦਈਏ ਬੰਦ ਹੀ ਕਰ ਦਈਏ।
ਨਹੀਂ ਨਹੀਂ ਉਧਰ ਉਧਰ ਵਾਲਾ ਤਾਂ ਵੱਖਰਾ ਵਾ ਤੁਹਾਡਾ।
ਇਹ ਬੁਆ ਇੱਕ ਹੀ ਕਰਦੀ ਮੈਂ ਨਾ ਇੱਕ ਹੀ ਕਰਦੀ ਹੈ ਗੇਟ।
ਆ ਇੱਥੇ ਸਟੈਪ ਲੱਗਣਾ
ਤੂੰ ਹੀ ਮੁੜ ਕੇ ਕੋਈ ਵੀ ਗੱਲ ਆ ਜੇ ਤਾਂ ਤੁਸੀਂ ਕੁੱਤਾ ਛੱਡ ਛੱਡੋ ਸਾਡੇ ਦੁਆਲੇ।
ਨਹੀਂ ਇਹ ਕੁੰਡਾ ਤਾਂ ਤੁਹਾਡੇ ਵੱਲ ਹੋਣਾ ਨਾ।
ਚੱਲ ਨਹੀਂ ਚਾਚਾ ਜੀ ਕੁੱਤਾ ਛੱਡ ਛੜੇ ਵੀ ਚੱਲ ਡੋਲ। ਨਾ ਹੀ ਗਾਂਹ ਹੋਣ ਜੱਗੇ ਨਾ ਕੋ
ਨਹੀਂ ਤੁਹਾਡਾ ਕੁੰਡਾ ਤੁਹਾਡੇ ਵੱਲ ਹੋਣਾ ਤੁਸੀਂ ਤੁਸੀਂ ਆਪਣੀ ਲੋੜ ਨੂੰ ਖੋਲਣਾ ਜਦੋਂ ਤੁਹਾਨੂੰ ਲੋੜ ਪਈ ਤੁਸੀਂ ਖੋਲਣਾ ਵਾ।
ਕੱਲ ਨੂੰ ਭਾਵੇਂ ਵਿਆਹ ਸ਼ਾਦੀ ਦੇ ਵਿੱਚ ਭਾਵੇਂ ਅੱਧੀ ਰਾਤ ਤੱਕ ਉਹ
ਆਹੋ
ਇਹ ਸਰੀਰ ਆ
ਆਏ ਜਾਂ ਨਾ ਆਏ ਸਾਰੇ ਬੂਹੇ ਵੱਜੇ ਰਹਿਣਾ ਆ ਵਿਚਾਰੇ ਦਾ ਕੋਈ ਡਰ ਨਹੀਂ।
ਆਹੋ ਤੇ।
ਸਿੱਲਾ ਬਸ
ਚਲੋ
ਸ਼ੁਕਰ ਕੀਤਾ ਅਸੀਂ ਕਿਤੇ ਸਾਡੇ ਮਿਸਤਰੀ ਆਏ ਆ ਨਹੀਂ ਤੇ ਅਸੀਂ ਤੇ ਆਖਿਆ ਵੀ ਬਸ ਕੰਮ ਹੋ ਜਾਣਾ ਖਰਾਬ ਹੁਣ।
ਮਿਸਤਰੀ ਮਹਾਂ ਲੱਭੇ ਆ
ਤੁਹਾਡੇ ਆਖੇ ਤੇ ਨਹੀਂ ਆਏ।
ਹਾਂਜੀ।
ਮੈਂ ਉਹ ਲਿਆ ਕੇ ਦਿੱਤੇ ਆ।
ਚੱਲ ਕੋਈ ਨਹੀਂ ਕੱਪ ਤੁਹਾਨੂੰ ਦੇ ਦਾਂਗੇ ਜਿਹੜਾ ਉਹ ਕਈ ਡੁੰਡਲੀ ਵਾਲਾ ਕੱਪ ਜਿਹੜਾ ਹੁੰਦਾ ਵਾ।
ਚਾਚੇ ਨੇ ਲਿਆ ਕੇ ਦਿੱਤੇ ਉਹ ਚਾਚੇ ਨੂੰ ਦਿੱਤੀ ਕੱਪ
ਉਹ ਚਾਚੇ ਨੂੰ ਮਿਲ ਜੇਗਾ।
ਕੋਈ ਨਹੀਂ ਮੈਂ ਨਹੀਂ ਡੁੰਡਲੀ ਵਾਲਾ ਲੈਂਦਾ ਮੈਂ ਤੇ ਕੰਧ ਦਾ ਕੰਧ ਤੇ ਰੱਖਤਾ ਸੀ। ਧੋ ਕੇ। ਹੁਣ ਤੁਸੀਂ ਉੱਥੋਂ ਨਾ ਚੁੱਕਾ ਹੋਇਆ ਤਾਂ ਵੱਖਰੀ ਗੱਲ ਆ।
ਹਾਂ ਨਹੀਂ ਨਹੀਂ ਕੱਪ ਆਈ ਕੱਪ ਮੈਂ ਚੁੱਕ ਲਿਆ
ਕਿੱਥੇ ਆ
ਉੱਤੇ ਰੱਖਿਆ ਕੱਪ
ਸੀ।
ਚੁੱਕ ਲਿਆ ਸੀ?
ਚੁੱਕ ਲਿਆ।
ਦੇ ਆਉਂਦਾ ਚਾਚੇ ਨੂੰ ਗਾਂ
ਕੋਈ ਨਹੀਂ ਚਾਚੇ ਨੂੰ ਕੱਪ ਦੇ ਦਾਂਗੇ ਵੱਡਾ ਕੱਪ।
ਇਹਨੇ ਮਿਸਤਰੀ ਚਾਚੇ ਦੇ ਆਖੇ ਆਏ ਇਹ ਗੱਲ ਸਿੱਧੀ ਆ ਸਾਡੇ ਆਖੇ ਨਹੀਂ ਲੱਗਦੇ ਇਹਨਾਂ ਦੀ ਮਿਹਰਬਾਨੀ।
ਹੈਂ? ਹਾਂ ਹਾਂ।
ਉਹ ਅੱਗੇ ਧਮਕੀਆਂ ਦੇਣ ਡਿਆ ਮੈਂ ਜਿਹੜੇ ਵੇਲੇ ਮਰਜ਼ੀ ਹਟਾ ਸਕਦਾ ਹੁੰਦਾ ਕੋਈ ਕ- ਪਰਵਾਹ ਨਹੀਂ ਆ ਮੈਂ ਅਸੀਂ ਤਾਂ ਹੀ ਚੁੱਪ ਕੀਤੇ ਆ।
ਆਹੋ
ਨਹੀਂ ਮੈਂ ਦੋ ਦਿਨ ਅਜੇ ਵੀ ਇਹਨਾਂ ਨੂੰ ਛੁੱਟੀ ਕਰਾ ਦੇਣਾ ਮਤਲਬ ਤੂੰ ਹੋਰ ਵੀ ਲੱਭ ਸਕਦਾ ਲੱਭ ਲਾ।
ਮੈਂ ਹੁੰਦਾ ਹੀ ਨਹੀਂ ਮੈਂ ਕੋਈ ਗੱਲ ਕੀਤੀ ਆ?
ਹਾਂ
ਮੈਂ ਤਾਂ ਕੋਲ ਹੀ ਨਹੀਂ ਡਿਆ
ਆਹੋ ਲੋੜ ਹੀ ਨੀ ਅਸੀਂ ਅਸੀਂ ਡਰ ਡਰ ਕੇ ਮਿਸਤਰੀ ਰੱਖਣ ਡੇ ਆ
ਅਸੀਂ ਤੇ ਇੱਧਰ
ਕਿਉਂ ਮਿਸਤਰੀ ਸਾਹਿਬ ਤੁਸੀਂ ਜਾ ਸਕਦੇ ਹੋ ਨਾ।
ਵੀ ਹੋਰ ਨਾ ਇਹ ਕੋਈ ਵੱਧ ਘੱਟ ਗੱਲ ਹੋ ਜੇ ਤੇ।
ਅਸੀਂ ਤੇ ਇੱਧਰ ਆਏ ਨਹੀਂ ਆਉਂਦੇ ਹੀ ਨਹੀਂ ਹਨਾ ਸਾਡਾ ਤੇ ਘਰ ਹੀ ਪਰਾਂ ਪਰਾਂ ਰਹਿ ਗਿਆ
ਆਹੋ।
ਮਿਸਤਰੀ ਜਾ ਸਕਦਾ ਮਤਲਬ ਤੈਨੂੰ ਹੋਰ ਮਿਸਤਰੀ ਲੱਭਦਾ ਲੱਭ ਸਕਦਾ ਵਾਂ।
ਅਸੀਂ ਤਾਂ ਆਉਣਾ ਨਹੀਂ ਇੱਧਰ ਮੈਂ ਤਾਂ ਕੁੰਦਾ ਹੀ ਨਹੀਂ ਮੈਂ ਤੇ ਗੱਲ- ਗੱਲ ਕਰਾਂ ਤੇ ਤਾਂ ਵਾ ਨਾ।
ਮਿਸਤਰੀ ਢਾ ਸਕਦਾ ਜੇ ਮੈਂ
ਇੱਧਰ ਸਗੋਂ ਚਾਹ ਪਾਣੀ ਨੂੰ ਪੈ ਲਿਆ ਕਰ ਸਿੱਧਾ ਰਾਹ ਵਾ, ਸਾਡਾ ਉੱਧਰੋਂ ਆਉਣਾ ਪੈਂਦਾ ਸਾਨੂੰ।
ਕਿਉਂ ਆਹੋ ਮੇਰਾ ਬਾਥਰੂਮ ਚ ਬਣ ਡਿਆ।
ਆਹੋ
ਤੇ ਤੇਰਾ ਹੀ ਆ।
ਤੇਰੇ ਇਹ ਜੇ ਤੂੰ ਚਾਰ ਚੁਫੇਰਾ ਬੰਦ ਹੋਣਾ ਤੇ ਮੇਰਾ ਕਿੱਥੇ ਮੈਂ ਵਾ
ਕਹ ਅਰੇ ਮੇਰਾ ਤੇ ਇੱਧਰ ਬੂਹਾ ਖਾ ਲੈਂਦਾ
ਅਸੀਂ ਵੇਲਾ ਗਵਾਂਢ ਮੱਥੇ ਦਾ ਕਿੰਨਾ ਫਾਇਦਾ ਹੁੰਦਾ ਵਾ ਕਿੰਨਾ ਸੋਚਣ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਬਾਥਰੂਮ ਤਿਆਰ ਕਰਕੇ ਦੇਣਾ ਚਾਚੇ ਨੂੰ
ਨਹੀਂ
ਆਹੋ ਵੀ ਕੱਲ ਨੂੰ ਜਦੋਂ ਵਿ- ਵਿਆਹ ਦੇ ਵਿੱਚ ਪ੍ਰਾਹੁਣੇ ਆਉਣੇ ਆ ਤੇ ਡੋਲ ਹੀ ਆਣ ਕੇ ਨਹਾਉਣ ਧੋਣ ਕਰ ਆਹ
ਹਾਂ ਕਿਉਂਕਿ ਉਹ ਚਾਚੇ ਨੇ ਤੇ ਉਹ ਮਾਲਣਾ ਆਪਣਾ ਹੀ ਕਿਉਂਕਿ ਅੱਧਾ ਘੰਟਾ ਇਹ ਇਹ ਪੌਣਾ ਲਾਉਂਦਾ ਲਾਉਂਦਾ ਨਾ ਆਪਣੇ ਵਾਸਤੇ। ਤੇ ਉਹਨਾਂ ਚਿਰ ਬਾਕੀ ਡਿੱਕੀ ਜਾਣਗੇ ਬਰਾਤੀ।
ਕਿਉਂ
ਹਾਂ
ਵਿਆਹ ਦੇ ਵਿੱਚ ਜਿੰਨੇ ਵੀ ਹੋਣ ਹਨਾ ਬਾਥਰੂਮ ਓਨੇ ਹੀ ਘੱਟ ਵਾ। ਨਹਾਉਣ ਵਾਸਤੇ ਖੁੱਲਾ ਟਾਈਮ ਜਿੰਨਾ ਮਰਜ਼ੀ ਜਿੰਨੇ ਮਰਜ਼ੀ ਸੰਗਤ ਹੋਏ ਹਨਾ ਕੰਮ ਚੱਲੀ ਜਾਂਦਾ ਵਾ।
ਤਾਂ ਹੀ ਅਸੀਂ ਵੇਲਾ ਇੱਕ ਹੈਗਾ ਵਾ ਤੇ ਇੱਕ ਹੋਰ ਬਣਾਉਣ ਲੱਗੇ ਆ ਤੁਹਾਡੇ ਭਲੇ ਵਾਸਤੇ।
ਦੋ ਤਾਂ ਦੋ ਤੁਹਾਡੇ ਹੋ ਗਏ ਦੋ ਹੀ ਸਾਡੇ ਹੋ ਗਏ।
ਚੰਗੀ ਗੱਲ ਹੀ ਆ ਹਾਂ ਵਧੀਆ ਗੱਲ ਹੀ ਆ
ਖੁੱਲੇ ਦਿਲ ਨਾਲ ਭਾਵੇਂ ਹਫਤਾ ਦੋ ਪਹਿਲਾਂ ਪ੍ਰਾਹੁਣੇ ਆਏ ਆ। ਕਿਉਂ ਚਾਚਾ?
ਕੋਈ ਪਰਵਾਹ ਤਾਂ ਨਹੀਂ।
ਉਹਨਾਂ ਵਿਆਹ ਵੇਖਣ ਆਉਣਾ ਕਿ ਮੈਂ ਬਾਥਰੂਮ ਵੇਖਣਾ
ਨਹੀਂ ਜਿਨ੍ਹਾਂ ਨੇ ਆਉਣਾ ਵਾ ਉਹਨਾਂ ਨੂੰ ਬਾਥਰੂਮ ਵੀ ਤਾਂ ਚਾਹੀਦੀ ਆ ਨਾ ਵਿਚਾਰਿਆਂ ਨੂੰ।
ਨਹੀਂ ਉਹਨਾਂ ਵਿਆਹ ਉਹਨੇ ਵਿਆਹ ਆਉਣਾ ਕਿ ਟੱਟੀ ਪੈਣ ਆਉਣਾ ਵੇਖ ਕਹਿੰਦਾ ਜਿੰਨਾ ਮਰਜ਼ੀ ਕਹਿੰਦਾ ਪ੍ਰਾਹੁਣੇ ਆਏ ਕਹਿੰਦਾ ਬਾਥਰੂਮ ਕਹਿੰਦਾ ਭਰ ਨਹੀਂ ਸਕਦੇ
ਚੱਲ ਵੇਖ ਲਿਆ ਪਰ ਬੂਆ ਬੂਆ ਨਹੀਂ ਉਹਨੇ ਦਿਨ ਬੂਆ ਨਹੀਂ ਵੱਜਣਾ ਉਹਨੇ ਦਿਨ ਬੂਆ ਨਹੀਂ ਵੱਜਣਾ ਚਾਹੀਦਾ।
ਨਹੀਂ ਨਹੀਂ ਬੂਆ ਨਾ ਨਾ ਬੂਆ ਬੂਆ
ਨਹੀਂ ਤਾਂ ਵੀਡੀਓ ਹੈਗੀ ਆ।
ਹਾਂ
ਬੂਆ ਹੀ ਲਾ ਹੀ ਛੱਡਦਾ ਵਾ।
ਬੂਆ ਲਾਈ
ਬੂਹਾ ਲਾ ਹੀ ਛੱਡਦਾ ਪਰਦਾ ਹੀ ਲਾ ਦੇਣਾ ਅੱਗੇ ਸਿੱਧਾ ਹੀ।
ਬੂਆ ਲਾਉਣਾ ਹੀ ਨਹੀਂ
ਨਹੀਂ
ਪਰਦਾ ਚੁੱਕ ਕੇ ਆਓ ਜਾਓ।
ਨਹੀਂ ਬੂਹੇ ਬਾਥਰੂਮ ਨੂੰ ਹੋਣੇ ਚਾਹੀਦੇ। ਬਾਥਰੂਮਾਂ ਨੂੰ
ਬਾਥਰੂਮ ਨੂੰ ਬੂਹਾ ਹੋਣਾ ਚਾਹੀਦਾ।
ਨਹੀਂ ਉਹ ਗੇਟ
ਅੱਛਾ ਮੈਂ ਬਾਥਰੂਮ ਨੂੰ ਬੂਹਾ ਨਹੀਂ ਲੱਗਣਾ ਚਾਹੀਦਾ।
ਅੱਛਾ ਮੇਨ ਗੇਟ ਮੈਂ ਦੇ ਬਾਥਰੂਮ ਨੂੰ ਬੂਹਾ ਹੋਣਾ ਚਾਹੀਦਾ
ਉਹਨਾਂ ਦਾ ਉਹ ਬੰਦ ਕਰ ਛੱਡੇ ਤੂੰ
ਨਹੀਂ ਉਹ ਬੂਹਾ ਬੰਦ ਕਰ ਦੇਣਾ ਮਤਲਬ ਇਧਰੋਂ ਬੂਹਾ ਲਾ ਕੇ ਨਾ ਉਹ ਗਾਰਡ ਖੜੀ ਲਾ ਦੇਣਾ।
ਵੇਖੋ ਹੁਣ ਕੀ ਹੁੰਦਾ ਈ ਅੱਜ।
ਇਹ ਮਿੰਟ ਇਹ ਮਿੰਟ
ਤੁਹਾਡੀ
ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰ ਚੱਲਣ ਡੀਆਂ ਸੁੱਖ ਨਾਲ।
ਆਹੋ
ਇੱਧਰ ਹੀ ਕੰਮ ਚੱਲਣ ਡਿਆ ਵਾ।
ਹਾਂਜੀ।
ਟੈਲਾਂ ਲੱਗੀਆਂ ਲੱਗਣ ਹੁਣ ਹਾਂ
ਮਹਾਰਾਜ ਸੁੱਖ ਗਾਣਾ ਲੈ ਕਰਮਾਂ ਵਾਲਾ ਵਿਆਹ ਚਾਰ ਸਵੇਰੇ ਮਿਸਤਰੀ ਲੱਗੇ ਆ।
ਚਾਰ ਸਫੇਰੇ ਮਿਸਤਰੀ ਮਿਸਤਰੀ ਹੋਏ ਪਏ ਸਾਡੇ ਕਿਸੇ ਘਰ ਚ ਵੀ ਵਿਆਹ ਲੈਂਦੀ ਆ।
ਮਿਸਤਰੀ ਮਿਸਤਰੀ ਚਾਰ ਸਵੇਰੇ ਆਹੋ ਉਧਰ ਵੀ ਲੱਗੇ ਉਹਨਾਂ ਦਾ ਵੀ ਉਹ ਉਧਰ ਮਹਿਕ ਹੋਣਾ ਦਾ ਘਰ ਬਣ ਡਿਆ।
ਸਾਰੇ ਮਹੱਲੇ 'ਚ ਹੀ ਸਾਰੇ ਮਹੱਲੇ 'ਚ ਹੀ ਡੇ ਆ।
ਸਾਰੇ ਮਿਸਤਰੀ ਲੱਗੇ
ਅੱਛਾ ਆਹੋ ਉਹਨਾਂ ਘਰ ਵੀ ਲੱਗੇ ਆ ਤਾਈ ਘਰ
ਕਰ
ਹਾਂ ਉਹ ਮਰ ਗਿਆ ਗਿਆ ਦਿੱਲੀ
ਵੀ।
ਕਰਮਾਂ ਵਾਲਾ ਵਿਆਹ ਆਉਂਦਿਆ ਸਾਰੇ ਘਰ ਨਵੇਂ ਬਣ ਡਏ
ਰਹਿਣ ਦਾ ਕਿਸੇ ਦਾ ਵੀ ਨਹੀਂ ਗਿਆ।
ਸਾਰੇ ਮਹੱਲੇ 'ਚ ਹੀ ਮਿਸਤਰੀ।
ਵਿਆਹ ਦਾ ਚਾਅ ਵਾ
ਤਾਂ ਹੀ ਤਾਂ ਕੋਈ ਮਿਸਤਰੀ ਨਹੀਂ ਲੱਭਣ ਡਿਆ।
ਹਾਂ।
ਸਾਰੇ ਮਿਸਤਰੀ ਤੇ ਮੂੜਾਂ 'ਚ ਵੜੇ ਆ ਪਰਲੇ ਮਹੱਲੇ ਤੇ।
ਵਾਹਿਗੁਰੂ ਸੁੱਖ ਸੁਣਾ ਦਾ ਬਾਬਾ ਟਾਈਮ ਲਿਆਏ
ਸ਼ਰਾਜ ਨੇ ਲੱਗਦਾ ਹੁਣ ਆਹ ਕੰਮ ਸਿੱਖਣਾ ਹੀ ਆ।
ਇਹ ਡਿਆ ਪਿਆ ਵਾ ਲਾਗੇ ਲਾਗੇ ਫਿਰਨ।
ਹਨਾ?
ਤੁਸੀਂ ਉਹਦੇ ਤੇ ਹੱਥ ਰੱਖੋ ਜਿਹੜਾ ਮਿਸਤਰੀ ਤੁਹਾਡੇ ਰੱਖਿਆ ਆਇਆ ਵਾ।
ਹੋ ਗਈ ਆ ਜੀ ਨੁੱਕਰ ਜਿਹੜੀ ਆ ਸਿੱਧੀ ਹੋ ਗਈ ਆ ਤੁਸੀਂ ਵੇਖ ਸਕਦੇ ਜੇ।
ਆ
ਜਿਹੜੀ ਲੜਾਈ ਨੁੱਕਰ ਦੀ ਉਹ ਸਾਰੀ ਮੁੱਕ ਗਈ ਆ
ਇਹ ਸਿਰਫ ਵੀਡੀਓ ਦੇ ਵਿੱਚ ਹੀ ਆ ਲੜਾਈ ਵੀ ਨੁੱਕਰ ਅਸੀਂ ਸਿੱਧੀ ਨਹੀਂ ਕੀਤੀ ਵੀ ਇਹਨੂੰ ਵੱਖਰੀ ਰਹਿਣ ਦੇਣੀ ਇੰਨੀ ਕਿ ਬਾਕੀ ਨੁੱਕਰ ਸਿੱਧੀ ਆ।
ਆਹੋ
ਸਾਡੇ ਚਾਚਾ ਜੀ ਆਂਦੇ ਕੋਈ ਗੱਲ ਨਹੀਂ ਕੋਈ ਪਰਵਾਹ ਨਾ ਕਰੋ ਤੁਸੀਂ।
ਚਾਚਾ ਪਰਵਾਹ ਥੋੜਾ ਕਿਸੇ ਗੱਲ ਦੀ ਵਾ- ਆ ਤੂੰ ਗੱਲ ਤੇ ਕਰ ਵੀ ਰੋਟੀ ਚਾਚਾ ਖਵਾਲ ਦੇ ਮਿਸਤਰੀ ਨੂੰ ਵੇਖੀ ਹੁਣੇ ਚੱਲ ਜਾਂਦਾ।
ਆਹੋ।
ਕੋਈ ਗੱਲ ਨਹੀਂ ਜੀ ਫਿਰ ਕੀ
ਆਹੋ ਤੇ ਹੋਰ।
ਆ ਵੇਖਾਂ।
ਕਿਹੜਾ ਕੁਛ ਵੰਡਿਆ?
ਚਾਚੇ ਨੇ ਤਾਂ ਕੁਆ ਮਾੜਾ ਜਾ
ਗੇ
ਕੀ
ਚਾਚੇ ਨੇ ਖਵਾ ਕੇ ਕੀ ਆਂਦੇ ਹੁੰਦੇ ਆ?
ਮਿ- ਮਿਸਤਰੀਆਂ ਮਿਸਤਰੀਆਂ ਨੂੰ ਰੋਟੀ ਮਤਲਬ ਤੇਰੇ ਕਹਿਣ ਤੇ ਖਵਾ ਦੇਣੀ ਆ।
ਕੀ ਪਤਾ ਮੈਂ
ਗੇਟ ਨਾ ਕਿਸੇ ਦਾ ਉਧਰ ਉਧਰ ਸੌਰ ਜੇ ਤੇ ਕੋਈ ਗੱਲ ਨਹੀਂ ਤੇ ਹੱਥ ਨੂੰ ਹੱਥ ਹੈ।
ਹਾਂ ਗੱਲ ਨਹੀਂ ਬਿਲਕੁਲ।
ਜੇ ਅੱਜ ਅਸੀਂ ਤੇਰੇ ਸੌਰੇ ਤੇ ਕੱਲ ਤੂੰ ਸਾਡਾ ਵੀ ਸਵਾਰੇਗਾ।
ਬਿਲਕੁਲ ਬਿਲਕੁਲ ਹੂੰ।
ਹੈ ਕਿ ਨਹੀਂ ਤੇ ਜੇ ਅਸੀਂ ਤੈਨੂੰ ਤੋੜ ਕੇ ਜਵਾਬ ਦਿੰਦੇ ਤੇ ਅਸੀਂ ਤੈਨੂੰ
ਹਾਂ।
ਸਵਾਰਨਾ
ਅੱਜ ਨੁੱਕਰ ਸਿੱਧੀ ਕਰ ਦਿੰਦੇ।
ਹਾਂ
ਹੈ ਕਿ ਨਹੀਂ
ਨਹੀਂ ਸਵਾਰਨਾ ਤੇ ਆਪੇ ਹੀ ਆ। ਵੀ ਨਾ ਇਹ ਨੁੱਕਰ ਸਿੱਧੀ ਕਰ ਦਿੱਤੀ ਨਾ ਰੇੜੀ ਟਰਾਲੀ ਮਿੱਟੀ ਲੈ ਲਈ।
ਇਹ ਮਿੱਟੀ ਸੁੱਟ ਜਾਣੀ ਆ।
ਓਹੋ ਤੁਸੀਂ ਨਾ ਲਿੱਸੇ ਹੋ ਜਿਓ ਮਿੱਟੀ ਤੁਹਾਨੂੰ ਮਿਲ ਜਾਏਗੀ ਕੋਈ ਗੱਲ ਨਹੀਂ।
ਚਾਚਾ ਤੂੰ ਪਰਵਾਹ ਨਾ ਕਰ ਜਾ ਕੇ ਤੂੰ ਗਰਮ ਹੋ ਵੇਖੀ ਮੈਂ ਮਿੱਟੀ ਸੁੱਟ ਦੇਣੀ ਤੇਰੇ ਵੇਂਦੇ ਵੇਂਦੇ
ਆਹੋ।
ਗਰਮ ਕਾਹਦੇ ਨਾਲ ਲਿਆ ਮੈਂ ਲਿਆਵਾਂ ਬੋਤਲ ਲਿਆਵਾਂ ਦੌੜ ਕੇ।
ਕਿਹੜੀ? ਸਰੋਂ ਦੇ ਤੇਲ ਵਾਲੀ?
ਕੌਣ?
ਚਾਚੀ ਨਾਲ ਕਰ ਗੱਲ ਉਹਨੂੰ ਭਲਾ।
ਕੀ?
ਆਹ ਕਰੋ ਹਾਂ ਬੋਤਲ ਚਾਚੀ ਨਾਲ ਗੱਲ ਕਰੋ ਚਾਚੀ ਦਿੰ- ਦਿੰਦੀ ਬੋਤਲ ਲਿਆ ਕੇ।
ਕਰ ਗੱਲ ਚਾਚੀ ਨਾਲ ਇੱਕ ਵਾਰੀ ਫੇਰ ਨਾਲ ਲੈ
ਚਾਚੀ ਨੇ ਕਿ ਚਾਚੀ ਨੇ ਕੀ ਆਖਣਾ ਪੈਸੇ ਤੂੰ ਦੇਣੇ ਆ।
ਇੱਕ ਵਾਰੀ ਫੇਰ ਨਾਲ ਲੈ ਭਲਾ ਬੋਤਲ ਦਾ
ਬੋਤਲ ਤਾਂ ਘਰ 'ਚ ਹੀ ਆਉਣੀ ਹੈ ਨਾ।
ਨਹੀਂ ਮੈਂ ਤਾਂ ਆਖਿਆ ਵੀ ਆਓ ਆਓ ਮੂੰਹ ਸਵਾਰ ਕੇ ਆਂਦਾ ਵੀ ਬੋਤਲ ਬੋਤਲ ਜਿਸ ਤਰ੍ਹਾਂ ਰੋਜ਼ ਪੀ ਕੇ ਸੌਂਦਾ।
ਚਾਚੀ ਨੇ ਘਰ ਹੀ ਨਹੀਂ ਵੜਨ ਦੇਣਾ। ਆਹੋ।
ਇੱਕ ਵਾਰੀ ਕਹਿ ਭਲਾ ਬੋਤਲ।
ਨਾ ਵੀ ਕਿੱਦਾਂ ਲੈ ਲਿਆ ਚਾਚੀ ਦੇ ਸਾਹਮਣੇ।
ਬੋਤਲ
ਕਹਿ ਚਾਚੇ ਵਾਲੇ ਮੂੰਹ ਕਰ ਕਹਿ
ਬੋਤਲ।
ਸਰੋਂ ਦੀ ਸਰੋਂ ਦੇ ਤੇਲ ਦੀ ਨਹੀਂ ਸਰੋਂ ਦੇ ਤੇਲ ਦੀ।
ਸੋਨੂੰ ਲਿਆ ਪੈਸੇ ਬੋਤਲ ਲਿਆਵਾਂ
ਸਰੋਂ ਦੇ ਤੇਲ ਦੀ ਬੋਤਲ ਹੀ ਲੈਣੀ
ਨਾਲ ਹੌਲੀ ਜੀ ਨਾਲ ਚਾਚਾ ਜੀ ਨੇ ਵੀ ਕਹਿ ਦੇਣਾ ਸਰੋਂ ਦੇ ਤੇਲ ਦੀ।
ਪੈਪਸੀ ਵਾਲੀ।
ਸਰੋਂ ਦੇ ਤੇਲ ਦੀ ਪੈਪਸੀ ਵਾਲੀ।
ਹਾਂ ਚਲੋ। ਵਧੀਆ ਨਿਬੜ ਗਿਆ ਕੰਮ ਅੱਜ।
ਚਲੋ ਮਹਾਰਾਜ
ਮਿਸਤਰੀ ਮਿਲ ਗਏ ਕੰਮ ਵੀ ਚਲੋ ਹੋਣ ਲੱਗ ਪਿਆ ਵਾ
ਸ਼ੁਕਰ ਆ ਜੀ ਇਹ ਵੀ ਦਿਨ ਆਇਆ ਸੀ ਬੜੇ ਦਿਨਾਂ ਦੇ ਮਿਸਤਰੀ ਲੱਭੇ ਸੀ ਆਖਿਆ ਪਤਾ ਨਹੀਂ ਮਿਸਤਰੀ ਲੱਭਣੇ ਨਹੀਂ ਕਿ ਲੇਟ ਹੋ ਜਾਣੇ ਆ।
ਬਾਬਾ ਜੀ ਨੇ ਹੱਸਦਾ ਖੇਡਦਾ ਪਰਿਵਾਰ
ਓਏ ਉਹ ਮੇਰੇ ਕੰਮ।
ਇਹਨੇ ਅੱਜ ਪੂਰੀ ਜਾਚ ਸਿੱਖ ਕੇ ਫੇਰ ਹੀ ਛੱਡਣਾ ਵਾ।
ਆ ਜਾ ਭਰਾ ਆ ਜਾ ਉਹਨਾਂ ਨੇ ਆਪੇ ਕਰ ਲੈਣਾ ਵਾ ਅਸੀਂ ਆਹ ਕੰਮ ਕਰਾਵਾਂਗੇ ਤੈਨੂੰ ਲੈ ਫਿਰਾਂਗੇ ਅੱਗੇ
ਇਹ ਆਹ ਰੋੜੇ ਟੇਕ ਪੈਣੇ ਤੇਰਾ ਪੈਰ ਭੱਜ
ਉਹ ਰੋੜੇ ਸੁੱਟਣ ਡਿਆ ਲਾ ਲਾ ਕੇ ਤੂੰ ਵੀ ਵਿਛਾ ਕੇ ਤੇ ਡੋਰ ਲਿਆ।
ਬਣ ਗਿਆ ਪ੍ਰਸ਼ਾਦ।
ਹਾਂਜੀ ਹਾਂਜੀ ਬਣ ਗਿਆ ਜੀ। ਮੈਂ ਕਿਹਾ ਨਹੀਂ ਪੱਥਰ ਧਰਿਆ ਵਾ ਤੇ ਫਿਰ ਮੂੰਹ ਮਿੱਠਾ ਕਰਾ ਦਈਏ ਸਾਰਿਆਂ ਦਾ।
ਨਹੀਂ ਚਾਹੀਦਾ ਵੀ ਚਾਚਾ ਅੱਗੇ ਆਂਦਾ ਸੀ ਤੁਸੀਂ ਕੋ ਵੰਡਿਆ ਨਹੀਂ ਹੈ
ਹਨਾ ਆਹੋ। ਹੁਣ ਚਾਚਾ ਜੀ ਨੂੰ ਆਵਾਜ਼ ਮਾਰੋ ਨਾ ਪਹਿਲਾਂ ਚਾਚਾ ਜੀ ਨੂੰ ਪਹਿਲੀ ਕੋਲੀ 'ਚ ਚਾਚਾ ਜੀ ਨੂੰ ਪਾ ਕੇ ਦਿੰਦੇ ਆ ਪ੍ਰਸ਼ਾਦ ਬਾਕੀਆਂ ਨੂੰ ਬਾਅਦ 'ਚ।
ਉਹ ਆਏ ਨਹੀਂ ਹੁਣ। ਇੰਨਾ ਕੰਮ ਹੋ ਗਿਆ ਵਾ ਬਾਕੀ ਹੌਲੀ ਹੌਲੀ ਡੇ ਕਰਨ ਪਹਿਲਾਂ ਪ੍ਰਸ਼ਾਦਾ ਛਕਣਗੇ।
ਅਜੇ ਇੰਨਾ ਵਾ ਵੀ ਅਜੇ ਵੀਡੀਓ ਬਣਾਉਣੀ ਆਏ ਉੱਥੇ ਬਣਦੀ ਹੋਣੀ ਆ।
ਸ਼ਾਮਾਂ ਨੂੰ ਬਣੂਗੀ।
ਸ਼ਾਮ ਨੂੰ ਬਣੇਗੀ ਉਦੋਂ ਕੁ ਅਸੀਂ ਫ੍ਰੀ ਹੋ ਜਾਣਾ ਵਾ।
ਚਲੋ। ਸਵੇਰ ਦਾ ਆਖਣ ਦੇ ਮੂੰਹ ਮਿੱਠਾ ਨਹੀਂ ਕਰਾਇਆ ਤੁਸੀਂ ਨਹੀਂ ਰੱਖੀ ਆ।
ਆਈ ਕੜਾਹ ਖਾਂਦੇ ਹੀ ਨਹੀਂ ਆਈ ਕੜਾਹ ਖਾਂਦੇ ਹੀ ਨਹੀਂ ਸਾਨੂੰ ਬੜਾ
ਹਾਂ ਖਾਣਾ ਹੀ ਪੈਣਾ ਹੁਣ ਸਵੇਰ ਦਾ ਮਿੱਠਾ ਮੰਗਣ ਡਏ ਸੀ
ਨਹੀਂ ਸਾਨੂੰ ਲੂਣ ਵਾਲਾ ਹੀ ਤੇ ਨਹੀਂ।
ਹੁਣ ਇਹਦੇ ਚ ਲੂਣ।
ਧੂੜੋ ਹਲੋ
ਅਸੀਂ ਕੜਾਹ ਖਾਂਦੇ ਹੀ ਨਹੀਂ
ਪਹਿਲਾਂ ਕੋ ਆਖਿਆ ਸੀ?
ਹੈਂ?
ਸਵੇਰ ਦਾ ਆਖਣ ਦੇ ਮੂੰਹ ਮਿੱਠਾ ਕਰੋ
ਪਹਿਲਾਂ ਕੋ ਆਖਿਆ ਫਿਰ?
ਉਹ ਟਾਈਮ ਹੀ ਉਦੋਂ।
ਤੇ ਹੁਣ
ਤੇ ਹੁਣ ਵੀ ਟਾਈਮ ਹੀ ਹੁਣ ਕਿਹੜਾ ਬਦਲ ਗਿਆ?
ਹੁਣ ਕੰਧ ਤਾਂ ਉੱਚੀ ਹੋ ਗਈ ਆ।
ਫਿਰ ਕੀ ਹੈ?
ਕੋਈ ਗੱਲ ਉੱਚੀ ਹੋ ਗਈ ਇਹਦੇ
ਚਲੋ।
ਚਾਚਾ ਜੀ ਨੂੰ ਖਵਾਲ ਦਿਓ ਤੁਸੀਂ।
ਚਾਚਾ ਕਿੱਥੇ ਹੈ?
ਚਾਚਾ ਹੀ ਖਾਏਗਾ ਮੈਂ ਤੇ ਨਹੀਂ ਖਾਣਾ।
ਆਹੋ ਚਾਚਾ ਜੀ ਨੂੰ ਖਵਾਲ ਦਿਓ
ਚਾਚਾ ਕਿੱਥੇ ਹੈ?
ਚਾਚਾ ਉਧਰ ਹੀ ਜਿੱਧਰ ਘਲਾਇਆ ਸੀ।
ਖਲਾਇਆ ਹੀ ਹੈ ਚਲੋ
ਉਧਰ ਗਿਆ ਸੀ। ਆਪੇ ਤੇ ਚਾਚੇ ਨੂੰ ਘਲਾਉਣ ਵਾਲਾ ਤਾਂ ਆਪੇ ਪੁੱਛਣ ਵਾਲਾ ਹਾਂ।
ਕੋਈ ਨਹੀਂ ਕੋਈ ਨਹੀਂ ਆ ਜਾਂਦੇ ਆ ਉਦਾਂ ਝੱਟ ਲੈਣਾ ਜਿੱਦਾਂ ਮੇਰੇ ਬੂਟ ਹੈ ਨਹੀਂ ਹੋ ਗਏ
ਅੱਜ ਸ਼ਹਿਰਾਜ ਦੀ ਵਾਰੀ ਆ ਗਈ।
ਇਹ ਨਾ ਸਾਰੇ ਕੰਮਾਂ ਦਾ ਮੈਂ ਜਾਚ ਸਿੱਖਣੀ ਹੈ। ਸੀਮਟ ਨੂੰ ਪਤਾ ਲੱਗਾ ਵੀ ਇੰਨਾ ਸੀਮਟ ਲੱਗਣਾ ਇੱਥੇ। ਹੁਣ ਆਖਣ ਡਿਆ ਸੀ ਮੈਂ ਨਾ ਸੀਮਟ ਵਾਲੀ ਦੁਕਾਨ ਪਾ ਲੈਣੀ।
ਆ ਸੀਮਟ ਜਾਂਦਾ ਸੀਮਟ ਦੀ ਦੁਕਾਨ ਪਾ ਲੈਣੀ ਆ ਸੀਮਟ 'ਚ ਵਾਹਵਾ ਪੈਸੇ ਬਣਦੇ ਆ 300 ਦਾ
ਮਿਸਤਰੀਆਂ ਨੇ ਠੇਕਾ ਕੀਤਾ ਵਾ ਤੇ ਸਵੇਰ ਦਾ ਵੇਲੋ ਆਪੇ ਲੱਗਾ ਵਾ।
ਕੱਲ ਦਾ ਪੁੱਛਣ ਡਿਆ ਵਾ ਇਹ 300 ਦਾ ਇੱਕ ਬੋਰਾ ਵਾ 200 ਬੋਰੇ ਕਿੰਨੇ ਦੇ ਹੋਣ? ਉਹ ਮੈਂ ਕੋਣਾ ਵਾਲੇ ਕਿਤੇ ਗੱਲ ਕਰ ਆਇਆ ਵੀ ਲੈਂਟਰ ਤੇ ਇੰਨੇ ਬੋਰੇ ਲੱਗਣੇ ਆ ਤੇ ਦੀਦੀ ਨੂੰ ਵੱਖਰਾ ਹਿਸਾਬ ਪੁੱਛਿਆ ਮੈਨੂੰ ਵੱਖਰਾ ਹਿਸਾਬ ਪੁੱਛਿਆ। ਤੇ ਵੀ ਇੱਕ 300 ਦਾ ਬੋਰਾ ਵਾ ਤੇ 200 ਬੋਰਾ ਕਿੰਨੇ ਦੇ ਹੋਣਗੇ?
ਸਾਰੀ ਜਾਚ ਸਿੱਖ ਲੈਣੀ। ਮੈਂ ਮਿਸਤਰੀ ਨੂੰ ਆਖਣਾ ਮੈਂ ਮਿਸਤਰੀ ਤੂੰ ਭਰਤੀ ਤੱਕ ਕਰ ਦੇ ਤਾਈ ਵੀ ਮਿਲਾ ਕੇ ਤੂੰ ਜਾ ਤੇ ਬਾਕੀ ਜਿਹੜਾ ਬਾਥਰੂਮ ਆਪੇ ਇਹਨੇ ਤਿਆਰ ਕਰ ਦੇਣਾ ਵਾ ਇਹਨੂੰ ਲੱਗ ਗਿਆ ਪਤਾ।
ਉਹ ਇਹਨੇ ਤਿਆਰ ਕਰ ਦੇਣਾ।
ਇਹ ਸਵੇਰ ਦਾ ਆਪਣੀ ਮਰਜ਼ੀ ਨਾਲ ਉਹਨਾਂ ਨਾਲ ਡਿਆ ਵਾ ਅੱਜ ਐਤਵਾਰ ਦੀ ਛੁੱਟੀ ਆ ਪਰ ਲੱਗਾ ਮਰਜ਼ੀ ਦੇ ਨਾਲ ਹੀ ਆ।
ਚੱਲ ਵਧੀਆ ਹੈ। ਵਧੀਆ ਹੈ ਕਿ ਉਦਾਂ ਇਹਨੇ ਆਖਣਾ ਸੀ ਵੀ ਜਾਂ ਮੈਂ ਫੋਨ ਵੇਖ ਲਾਂ ਜਾਂ ਪਤੰਗਾ ਚੜਾ ਲਾਂ।
ਜਿੰਨਾ ਚਿਰ ਇਹਨੂੰ ਸਮਝ ਨਹੀਂ ਲੱਗਦੀ ਦੀਨ ਦੁਨੀਆ ਦੀ ਹਨਾ ਓਨਾ ਚਿਰ ਤੱਕ ਇਹਨੇ ਕਈ ਕੁਝ ਸਿੱਖਣਾ ਵੇਖੀ ਆਹ ਹੀ ਕੰਮ ਸਿੱਖ ਲਿਆ ਲੱਕੜ ਵਾਲਾ ਵੀ ਸਿੱਖ ਲਿਆ ਬਿਲਡਿੰਗ ਵਾਲਾ ਉਦਣ ਆਇਆ ਉਹਦੇ ਨਾਲ ਬਹਿ ਗਿਆ ਸੀ। ਭਾਜੀ ਆਹ ਕੰਮ ਵਧੀਆ ਆਉਂਦਾ ਸੀ। ਫਿਰ ਇਹ ਕੰਮ ਕਰੀ ਜਾਣਾ। ਉਹ ਚੰਗੇ ਸਾਫ਼ ਕੀਤੇ ਸਾਰੀ ਉਹ ਫੜਾ।
ਵਧੀਆ
ਉਹਨੇ ਸਾਫ਼ ਕੀਤੀ।
ਦੋਵਾਂ ਦਿਨਾਂ 'ਚ ਵਾਹਵਾ ਕੰਮ ਖਿੱਚ ਲਿਆ ਭਾਜੀ ਹੁਣਾਂ ਨੇ। ਕਿੱਡੀਆਂ ਕਿੱਡੀਆਂ ਨੀਆਂ ਹੋ ਗਈਆਂ ਵਾ ਹਨਾ। ਇੱਕ ਮੇਰੇ ਹਿਸਾਬ ਨਾਲ ਆਹ ਹਫਤੇ ਦੇ ਵਿੱਚ ਵਿੱਚ ਕੰਪਲੀਟ ਭਾਵੇਂ ਹੋ ਹੀ ਜਾਏ ਕਿ ਨਹੀਂ ਤਾਂ ਤੱਕ।
ਹੋ ਜਾਣਾ ਵਾ। ਹੋ ਗਿਆ ਇੱਕ ਵਾਰ
ਇਹ ਕਮਲ ਭਾਜੀ ਹੁਣੀ ਦੋ ਦਿਨ ਹੀ ਆਏ ਉਹਨਾਂ ਦੇ। ਮਗਰਾਂ ਮਗਰੇ ਕੰਮ ਨਿਬੜ ਗਿਆ ਹੀ ਆਂਦੇ ਹੀ
ਉਹ ਕੱਲ੍ਹ ਹੀ ਆਖਣ ਡੇ ਆਂਦੇ ਸੀ ਪੁੱਛ ਕੇ ਨਹੀਂ ਰੱਖਣੀ ਇਹ ਵੀਡੀਓ ਬਣਾਉਣੀ। ਮੈਂ ਕਿਹਾ ਉਹ ਡੀਕਦੇ ਰਹਿੰਦੇ ਤੁਹਾਨੂੰ। ਉਹਨਾਂ ਨੇ ਆਪਣਾ ਕੰਮ ਕਰਨਾ ਹੈ ਤੇ
ਨਹੀਂ ਹੁਣ ਸੀਨ ਵਿੱਚ ਕੁਛ ਇਹੋ ਜਿਹਾ ਪਾ ਲੈਣਗੇ ਨਾ।
ਆਹੋ ਇਦਾਂ ਦਾ ਹੋ ਜੀ ਗੱਲ ਤਾਂ
ਵੀ ਉਦਾਂ ਦੀ ਗੱਲਬਾਤ ਹੋ ਜਾਏਗੀ।
ਬਾਕੀ ਇੱਧਰ ਪਲਸਤਰ ਕਰਨ ਲੱਗ ਪਏ ਆ। ਜਗ੍ਹਾ ਖੁੱਲੀ ਬਣ ਗਈ ਹੋਰ।
ਇਹ ਆ ਵੀ ਅੱਜ ਧੁੱਪ ਨਿਕਲ ਗਈ ਕੱਲ ਸਾਰੀ ਦਿਨ ਬੱਦਲ ਹੀ ਰਿਹਾ ਤੇ ਅੱਜ ਧੁੱਪ ਧੱਪ ਨਿਕਲ ਗਈ ਆ ਤੇ ਵਧੀਆ ਸਗੋਂ।
ਕੱਲ ਬੱਦਲ ਰਿਹਾ।